ਜੈ ਪੀਰਾਂ ਦੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਘਰ ਦੇ ਵਿੱਚ ਆਪਾਂ ਨੂੰ ਪੀਰ ਫਕੀਰਾਂ ਦੇ ਜਾਂ ਕਿਸੇ ਦੇਵੀ ਦੇਵਤੇ ਦੇ ਕੋਈ ਚਿਰਾਗ, ਕੋਈ ਜੋਤ ਕਿਸੇ ਤਰ੍ਹਾਂ ਦੀ ਆਪਾਂ ਨੂੰ ਘਰ ਦੇ ਵਿੱਚ ਲਗਾਉਣੀ ਚਾਹੀਦੀ ਹੈ ਜਾਂ ਨਹੀਂ ਲਗਾਉਣੀ ਚਾਹੀਦੀ। ਤਾਂ ਆਜੋ ਸਾਰੇ ਆਪਣੇ ਚੈਨਲ ਤੇ, ਜਿੰਨੇ ਵੀ ਤੁਸੀਂ ਸਾਰੀ ਸੰਗਤ ਚੈਨਲ ਤੇ ਆਈ ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਅੱਗੇ ਨੂੰ ਇਹਨੂੰ ਵੀਡੀਓ ਨੂੰ ਸ਼ੇਅਰ ਕਰਨਾ ਹੈ ਨਾ, ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਸ਼ੇਅਰ ਕਰਨਾ। ਤਾਂ ਆਜੋ ਆਪਾਂ ਸ਼ੁਰੂ ਕਰਦੇ ਹਾਂ। ਪਤਾ ਕੀ ਆ, ਦੇਖੋ ਮੈਂ ਕੁਛ ਲਿਖ ਕੇ ਨਹੀਂ ਰੱਖਿਆ ਹੋਇਆ ਹੈਗਾ ਵੀ ਮੈਂ ਜੋ ਤੁਹਾਨੂੰ ਪੜ੍ਹ ਕੇ ਦੱਸਾਂਗਾ, ਹੈ ਨਾ। ਮੈਂ ਇੱਕ ਆਪਣੀ ਸੋਚ ਨਾਲ, ਆਪਣੀ ਸਮਝ ਨਾਲ ਜਿਵੇਂ ਜਿਵੇਂ ਇਹ ਵੀਡੀਓ ਸਟਾਰਟ ਕਰੀ ਹੈ, ਜਿਵੇਂ ਜਿਵੇਂ ਮਹਾਰਾਜ ਕਿਰਪਾ ਕਰੇਗਾ, ਜੋ ਮੱਤ ਬੁੱਧੀ ਬਖਸ਼ੇਗਾ, ਉਹ ਤੁਹਾਡੇ ਨਾਲ ਸ਼ੇਅਰ ਕਰਦਾ ਚਲੇ ਜਾਊਂਗਾ, ਹੈ ਨਾ। ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਵਧੀਆ ਵੀ ਲੱਗੂ ਅਤੇ ਸਮਝ ਵੀ ਆਊ। ਤਾਂ ਸਭ ਨਾਲੋਂ ਪਹਿਲੀ ਗੱਲ ਤਾਂ ਇਹ ਆ, ਦੇਖੋ ਜੋਤ ਚਿਰਾਗ, ਹੈ ਨਾ, ਇਹ ਸਾਰੇ ਕੰਮ ਨੇ ਦੁਨਿਆਵੀ, ਹੈ ਨਾ। ਇਹ ਇੱਕ ਦੁਨਿਆਵੀ ਕਰਮ ਹੈ ਜਿਹੜਾ ਚਲੋ ਬੰਦੇ ਨੂੰ ਕਰਨਾ ਪੈਂਦਾ, ਬੰਦਾ ਕਰਦਾ, ਪਰ ਜਿਹੜਾ ਅਸਲ ਦੇ ਵਿੱਚ ਤੁਹਾਡਾ ਜੋਤ ਜਾਂ ਚਿਰਾਗ ਜਿਹੜੀ ਹੈ ਆ, ਉਹ ਤੁਹਾਡੇ ਮਨ ਦੇ ਵਿੱਚ, ਤੁਹਾਡੇ ਦਿਲ ਦੇ ਵਿੱਚ ਜਗਣੀ ਚਾਹੀਦੀ ਹੈ। ਕਿਉਂਕਿ ਜਿੰਨਾ ਟਾਈਮ ਤੁਹਾਡੀ ਉਹ ਮਨ ਤਨ ਦੇ ਵਿੱਚ, ਤੁਹਾਡੇ ਦਿਲ ਦੇ ਵਿੱਚ ਜੋਤ ਜਗਦੀ ਨਹੀਂ ਹੈਗੀ, ਹੈ ਨਾ, ਤਾਂ ਤੁਸੀਂ ਉਹ ਮੁਕਾਮ ਤੱਕ ਕਦੇ ਨਹੀਂ ਪਹੁੰਚ ਸਕਦੇ ਜਿਸ ਮੁਕਾਮ ਨੂੰ ਤੁਸੀਂ ਸੋਚ ਕੇ ਇਸ ਲਾਈਨ ਦੇ ਵਿੱਚ ਵੜਦੇ ਹੋ, ਹੈ ਨਾ। ਤਾਂ ਦੇਖੋ ਮੇਰੇ ਮੁਤਾਬਕ ਜੋ ਮੈਂ ਅੱਜ ਤੱਕ ਸਮਝਿਆ ਜਾਂ ਜੋ ਅੱਜ ਤੱਕ ਆਪਾਂ ਐਕਸਪੀਰੀਅੰਸ ਕੀਤਾ, ਹੈ ਨਾ, ਉਸ ਦੇ ਮੁਤਾਬਕ ਆਪਾਂ ਨੂੰ ਪੀਰ ਫਕੀਰ ਦੇਵੀ ਦੇਵਤੇ ਕੋਈ ਵੀ ਹੈ, ਉਹਨਾਂ ਦੀ ਜੋਤ ਚਿਰਾਗ ਆਪਣੇ ਆਪ ਤੋਂ ਘਰ ਦੇ ਵਿੱਚ ਨਹੀਂ ਲਾਉਣੀ ਚਾਹੀਦੀ, ਠੀਕ ਹੈ ਨਾ। ਆਪਣੇ ਆਪ ਇਹਨਾਂ ਚੀਜ਼ਾਂ ਨਾਲ ਕਦੇ ਵੀ ਪੰਗਾ ਨਹੀਂ ਲੈਣਾ ਚਾਹੀਦਾ, ਠੀਕ ਹੈ ਨਾ। ਉਹ ਵੀ ਦੱਸੂਗਾ ਕਿਉਂ, ਹੈ ਨਾ, ਜੇ ਲਾਉਣੀ ਚਾਹੀਦੀ ਹੈ ਫਿਰ ਕਿਉਂ ਲਾਉਣੀ ਚਾਹੀਦੀ ਇਹ ਵੀ ਦੱਸਾਂਗਾ ਤੁਹਾਨੂੰ, ਹੈ ਨਾ। ਵੀਡੀਓ ਨੂੰ ਧਿਆਨ ਨਾਲ ਸੁਣਿਓ ਤਾਂ ਤੁਹਾਨੂੰ ਸਭ ਪਤਾ ਲੱਗਣਾ। ਤਾਂ ਤੁਸੀਂ ਦੇਖੋ, ਪਹਿਲੀ ਗੱਲ ਤਾਂ ਇਹ ਵੀ ਮੈਂ ਤੁਹਾਨੂੰ ਸ਼ੁਰੂ 'ਚ ਕਲੀਅਰ ਕਰਿਆ ਵੀ ਆਪਣੇ ਮਨ ਦੇ ਵਿੱਚ, ਆਪਣੇ ਦਿਲ ਦੇ ਵਿੱਚ ਜੋਤ ਜਗਣੀ ਚਾਹੀਦੀ ਹੈ। ਅਗਰ ਤੁਹਾਡੀ ਉਹ ਜੋਤ ਜਗਦੀ ਹੈ, ਠੀਕ ਹੈ ਨਾ, ਤੁਸੀਂ ਤਨ ਮਨ ਤੋਂ ਉਸ ਪਰਮਾਤਮਾ ਦਾ, ਹੈ ਨਾ, ਉਸ ਰੱਬ ਰੂਪੀ ਰੂਹਾਂ ਦਾ ਨਾਮ ਸਿਮਰਦੇ ਹੋ, ਹੈ ਨਾ, ਤਾਂ ਤੁਹਾਡਾ ਸਭ ਕੁਛ ਕਬੂਲ ਹੈ, ਠੀਕ ਹੈ। ਤੁਹਾਨੂੰ ਕੁਛ ਹੋਰ ਫਾਲਤੂ ਧੰਦੇ ਕਰਨ ਦੀ ਲੋੜ ਨਹੀਂ ਹੈ, ਹੈ ਨਾ। ਪਰ ਹੁਣ ਅੱਜ ਕੱਲ੍ਹ ਕੀ ਚੱਲਦਾ ਆਪਣੇ, ਅੱਜ ਕੱਲ੍ਹ ਖਾਸ ਕਰ ਤੁਸੀਂ ਇਹ ਦੇਖ ਲਓ ਵੀ ਜਣਾ ਖਣਾ ਬੰਦਾ, ਹੈ ਨਾ, ਇੱਕ ਦੂਜੇ ਨੂੰ ਦੇਖ ਕੇ ਘਰ ਦੇ ਵਿੱਚ ਜੋਤਾਂ ਲਾ ਰਿਹਾ, ਪੀਰਾਂ ਦੀ ਚਿਰਾਗ ਲਾ ਰਿਹਾ, ਹੈ ਨਾ, ਪੀਰਾਂ ਦੀਆਂ ਗੱਦੀਆਂ ਲਾ ਰਿਹਾ, ਠੀਕ ਹੈ ਨਾ। ਉਹ ਸਿਆਣੇ ਕਹਿੰਦੇ ਹੁੰਦੇ ਸੀਗੇ, ਕਹਿੰਦੇ ਆਉਣ ਵਾਲਾ ਸਮਾਂ ਐਸਾ ਵੀ ਘਰ ਘਰ 'ਚ ਬਾਬੇ ਹੋਣਗੇ, ਠੀਕ ਆ ਨਾ। ਤਾਂ ਕਹਿੰਦੇ ਹੁੰਦੇ ਸੀ ਵੀ ਪੱਥਰ ਚੱਕੋਗੇ ਤਾਂ ਪੱਥਰ ਨੀਚੇ ਬਾਬਾ ਮਿਲੇਗਾ, ਹੈ ਨਾ। ਪਰ ਅੱਜ ਕੱਲ੍ਹ ਐਸਾ ਸਮਾਂ ਹੋ ਰੱਖਿਆ ਵੀ ਪੱਥਰ ਚੱਕਣ ਦੀ ਲੋੜ ਹੀ ਨਹੀਂ, ਪੱਥਰ ਦੇ ਉੱਪਰ ਹੀ ਦਸ ਦਸ ਬਾਬੇ ਬੈਠੇ ਨੇ, ਹੈ ਨਾ। ਤਾਂ ਉਹ ਅਸਲ ਦੇ ਵਿੱਚ ਕੀ ਆ, ਲੋਕਾਂ ਨੂੰ ਇਹਨਾਂ ਚੀਜ਼ਾਂ ਦੀ ਸਮਝ ਹੁੰਦੀ ਨਹੀਂ ਹੈਗੀ ਅਤੇ ਉਹ ਚਾਅ ਚਾਅ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਸ਼ੁਰੂ ਕਰ ਲੈਂਦੇ ਆ ਬਿਨਾਂ ਗਿਆਨ ਤੋਂ, ਹੈ ਨਾ, ਬਿਨਾਂ ਪਰਮਾਤਮਾ ਦੇ ਨਾਮ ਤੋਂ। ਇਹਨਾਂ ਚੀਜ਼ਾਂ ਨੂੰ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਸ਼ੁਰੂ ਤਾਂ ਕਰ ਬਹਿੰਦਾ ਅਤੇ ਕਿਤੇ ਨਾ ਕਿਤੇ ਜਾ ਕੇ ਉਹ ਗਲਤ ਗਿਆਨ ਦਾ ਸ਼ਿਕਾਰ ਹੁੰਦਾ ਅਤੇ ਫਿਰ ਲੋਕਾਂ ਨੂੰ ਸਮਝ ਲਓ ਖੁਦ ਵੀ ਗੁੰਮਰਾਹ ਹੁੰਦਾ ਅਤੇ ਲੋਕਾਂ ਨੂੰ ਵੀ ਗੁੰਮਰਾਹ ਕਰਦਾ, ਹੈ ਨਾ। ਅਤੇ ਬਾਕੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਮ 'ਤੇ ਪੈਸਾ ਲੈਣਾ, ਹੈ ਨਾ, ਕੋਈ ਕੁਛ ਕਰਨਾ, ਕਿਵੇਂ ਕਰਨਾ, ਢਾਲੇ ਕਰਾਉਣੇ, ਟੂਣੇ ਕਰਾਉਣੇ, ਸੌ ਤਰ੍ਹਾਂ ਦੀ ਦੁਨੀਆ ਬੈਠੀ ਹੈ ਜੋ ਅਲੱਗ ਅਲੱਗ ਇਹਨਾਂ ਚੀਜ਼ਾਂ ਨੂੰ ਇਸ ਲਾਈਨ ਦੇ ਵਿੱਚ ਲੈ ਕੇ ਚੱਲਦੀ ਹੈ, ਹੈ ਨਾ। ਤਾਂ ਦੇਖੋ ਹੁਣ ਤੁਸੀਂ ਹੋ, ਹੈ ਨਾ, ਐਗਜਾਮਪਲ ਦੇ ਕੇ ਸਮਝਾਊਂਗਾ, ਠੀਕ ਹੈ। ਹੁਣ ਤੁਸੀਂ ਕਿਸੇ ਪੀਰ ਦੀ ਘਰ ਦੇ ਵਿੱਚ ਆਪਣੇ ਆਪ ਤੋਂ ਚਿਰਾਗ ਸ਼ੁਰੂ ਕਰ ਲਿਆ, ਠੀਕ ਹੈ। ਤੁਹਾਨੂੰ ਉਹਨਾਂ ਦਾ ਚਿਰਾਗਾਂ ਦੇ ਨਿਯਮ ਨਹੀਂ ਪਤਾ, ਤੁਹਾਨੂੰ ਉਹਨਾਂ ਦੇ ਅਸੂਲ ਨਹੀਂ ਪਤਾ, ਹੈ ਨਾ। ਤੁਹਾਨੂੰ ਪਤਾ ਹੀ ਨਹੀਂ ਵੀ ਉਹ ਅਸਲ ਦੇ ਵਿੱਚ ਜਿਹੜਾ ਚਿਰਾਗ ਉਹ ਕਿਉਂ ਲਾਇਆ ਜਾਂਦਾ, ਹੈ ਨਾ। ਅਸਲ ਦੇ ਵਿੱਚ ਵੀ ਇਹਨਾਂ ਪੀਰ ਫਕੀਰਾਂ ਦੇ ਅਸੂਲ ਕੀ ਨੇ, ਹੈ ਨਾ। ਦੇਖੋ ਅਗਰ ਤੁਸੀਂ ਚਿਰਾਗ ਆਪਣੇ ਵੱਲੋਂ ਲਾਉਣਾ ਹੈ, ਹੈ ਨਾ, ਤੁਹਾਡੀ ਸ਼ਰਧਾ ਪੱਕੀ ਆ, ਤੁਹਾਡਾ ਇਸ਼ਕ ਸੱਚਾ, ਤੁਹਾਡਾ ਦਿਲ ਕਰਦਾ ਵੀ ਚੱਲ ਮੈਂ ਸਰਕਾਰ ਦੀ, ਹੈ ਨਾ, ਘਰ ਦੇ ਵਿੱਚ ਆਪਣੇ ਜੋਤ ਬੱਤੀ ਕਰਾਂ, ਹੈ ਨਾ, ਆਪਣੇ ਘਰ ਦੇ ਵਿੱਚ ਸਰਕਾਰ ਦਾ ਮੈਂ ਚਿਰਾਗ ਲਾਵਾਂ, ਠੀਕ ਆ ਨਾ। ਤਾਂ ਸਭ ਨਾਲੋਂ ਪਹਿਲਾਂ ਤਾਂ ਉਹ ਜੋ ਚਿਰਾਗ ਲਾਉਣਾ ਤੁਸੀਂ, ਉਹਦੀ ਮਨਜ਼ੂਰੀ ਹੈ ਜਿਹੜੀ ਸਰਕਾਰ ਕੋਲ ਹੋਣੀ ਚਾਹੀਦੀ ਹੈ, ਹੈ ਨਾ। ਉਹ ਮਨਜ਼ੂਰੀ ਕਿੱਦਾਂ ਹੁੰਦੀ ਹੈ, ਹੈ ਨਾ। ਤੁਸੀਂ ਸਰਕਾਰ ਨੂੰ ਇਸ਼ਕ ਕਰਦੇ ਹੋ, ਤੁਸੀਂ ਉਹਨਾਂ ਦਾ ਨਾਮ ਸਿਮਰਦੇ ਹੋ, ਤਾਂ ਤੁਸੀਂ ਅਰਦਾਸ ਲਾ ਸਕਦੇ ਹੋ ਕਿ ਸਰਕਾਰ ਮੈਂ ਤੁਹਾਡਾ ਚਿਰਾਗ ਲਾਉਣਾ ਚਾਹੁੰਦਾ, ਹੈ ਨਾ, ਵੀ ਮੈਨੂੰ ਕੋਈ ਰਾਹ ਰਸਤਾ ਦਿਖਾਓ। ਅਗਰ ਸਰਕਾਰ ਆਪਣਾ ਚਿਰਾਗ ਤੁਹਾਡੇ ਘਰ ਦੇ ਵਿੱਚ ਲਵਾਉਣਾ ਚਾਹੁੰਦੇ ਨੇ ਤਾਂ ਤੁਹਾਨੂੰ ਕੁਛ ਨਾ ਕੁਛ ਸੁਪਨੇ ਦੇ ਵਿੱਚ ਜਾਂ ਆਹਮੋ ਸਾਹਮਣੇ ਵੀ ਤੁਹਾਨੂੰ ਕਿਤੇ ਨਾ ਕਿਤੇ ਚੀਜ਼ਾਂ ਦਿਖਾ ਸਕਦੇ ਨੇ, ਹੈ ਨਾ। ਤਾਂ ਤੁਸੀਂ ਚਲੋ ਜਿਵੇਂ ਤੁਹਾਨੂੰ ਦਿਖਾਇਆ ਜਾਊਗਾ ਤੁਸੀਂ ਉਸ ਹਿਸਾਬ ਨਾਲ ਚਿਰਾਗ ਲਾ ਸਕਦੇ ਹੋ, ਹੈ ਨਾ। ਅਤੇ ਚਿਰਾਗ ਲਾਉਣ ਤੋਂ ਪਹਿਲਾਂ ਹੁਣ ਮੰਨ ਲਓ ਐਗਜਾਮਪਲ ਤੁਸੀਂ ਲੱਖ ਦਾਤਾ ਪੀਰ ਲਾਲਾਂ ਵਾਲੀ ਸਰਕਾਰ ਦਾ ਚਿਰਾਗ ਲਾਉਣਾ ਹੈ, ਹੈ ਨਾ, ਮੀਰਾ ਗੌਸ ਪਾਕ ਸਰਕਾਰ ਦਾ ਚਿਰਾਗ ਲਾਉਣਾ, ਘੱਟੋ ਘੱਟ ਤੁਸੀਂ ਉਹਨਾਂ ਦਾ ਚਿਰਾਗ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਦੇ ਜੀਵਨ ਬਾਰੇ ਪੂਰਾ ਪੜ੍ਹੋ, ਉਹਨਾਂ ਬਾਰੇ ਜਾਣੋ, ਹੈ ਨਾ, ਉਹਨਾਂ ਦਾ ਗਿਆਨ ਹਾਸਲ ਕਰੋ ਵੀ ਅਸਲ ਦੇ ਵਿੱਚ ਉਹਨਾਂ ਦਾ ਜੀਵਨ ਕੀ ਸੀਗਾ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕੀ ਕੀਤਾ, ਹੈ ਨਾ, ਉਹਨਾਂ ਨੇ ਕਿਹਨਾਂ ਦਾ ਨਾਮ ਧਿਆਇਆ ਉਹਨਾਂ ਨੇ, ਹੈ ਨਾ, ਕਿਹਨਾਂ ਦਾ ਨਾਮ ਸਿਮਰਿਆ ਅਤੇ ਉਹਨਾਂ ਨੇ ਲੋਕਾਂ ਦਾ ਕਲਿਆਣ ਕੀਤਾ ਜਾਂ ਕਲਿਆਣ ਕੀਤਾ, ਉਹਨਾਂ ਲੋਕਾਂ ਦਾ ਭਲਾ ਕੀਤਾ, ਹੈ ਨਾ, ਪਰ ਕਿਵੇਂ ਕਰਿਆ, ਹੈ ਨਾ।
ਅਤੇ ਉਹਨਾਂ ਨੇ ਗੌਸ ਪਾਕ ਸਰਕਾਰ ਨੇ ਆਪਣੇ ਹੱਥ ਨਾਲ ਕਿੰਨੀਆਂ ਕਿਤਾਬਾਂ ਨਾ ਲਿਖ ਕੇ ਗਏ ਨੇ ਅਤੇ ਉਹਨਾਂ ਦੇ ਕਿਤੇ ਨਾ ਕਿਤੇ ਇਤਿਹਾਸ ਨੇ ਜਿਹੜੇ ਕਿਤਾਬਾਂ ਦੇ ਵਿੱਚ ਦਰਜ ਨੇ, ਹੈ ਨਾ। ਉਹਨਾਂ ਦਾ ਜੀਵਨ ਹੈ ਜਿਹੜਾ ਕਿਤਾਬਾਂ ਦੇ ਵਿੱਚ ਹੈਗਾ, ਆਪਾਂ ਪੜ੍ਹ ਸਕਦੇ ਹਾਂ, ਉੱਥੋਂ ਗਿਆਨ ਲੈ ਸਕਦੇ ਹਾਂ, ਹੈ ਨਾ। ਤਾਂ ਆਪਾਂ ਕੀ ਕਰਦੇ ਹਾਂ ਉਹਨਾਂ ਚੀਜ਼ਾਂ ਵੱਲ ਜੋ ਅਸਲ ਦੇ ਵਿੱਚ ਸਰਕਾਰ ਆਪਣੇ ਹੱਥਾਂ ਨਾਲ ਲਿਖਵਾ ਕੇ ਗਏ ਨੇ, ਹੈ ਨਾ। ਤਾਂ ਆਪਾਂ ਉਹਨਾਂ ਚੀਜ਼ਾਂ ਵੱਲ ਤਾਂ ਕਦੇ ਵੀ ਜਾਂਦੇ ਨਹੀਂ ਹੈਗੇ, ਹੈ ਨਾ। ਆਪਾਂ ਕੀ ਕਰਦੇ ਹਾਂ, ਕੋਈ ਮੇਰੇ ਵਰਗਾ ਬਾਬਾ ਬੈਠਾ ਹੁੰਦਾ ਬਣ ਕੇ, ਹੈ ਨਾ, ਆਪਣੇ ਆਪ ਨੂੰ ਬਾਬਾ ਕਹਾਉਂਦਾ, ਹੈ ਨਾ, ਤਾਂ ਉਹਦੇ ਕੋਲ ਚਲੇ ਜਾਂਦੇ ਹਾਂ। ਆਪਾਂ ਕਹਿੰਦੇ ਹਾਂ ਵੀ ਸਰਕਾਰ ਦਾ ਅਸੀਂ ਚਿਰਾਗ ਲਾਉਂਦੇ ਹਾਂ, ਹੈ ਨਾ, ਜਾਂ ਚਿਰਾਗ ਲਾਉਣਾ ਅਸੀਂ, ਹੈ ਨਾ। ਤਾਂ ਉਹ ਬੰਦਾ ਕਹਿੰਦਾ ਐਵੇਂ ਨਹੀਂ ਐਵੇਂ ਚਿਰਾਗ ਲੱਗੂਗਾ ਸਰਕਾਰ ਦਾ, ਐਵੇਂ ਨਹੀਂ ਐਵੇਂ ਹੋਊਗਾ, ਹੈ ਨਾ। ਉਹ ਆਪਣੇ ਗਿਆਨ ਮੁਤਾਬਕ ਇਹਨਾਂ ਚੀਜ਼ਾਂ ਨੂੰ ਕਰਵਾ ਦਿੰਦਾ। ਤਾਂ ਕਿਤੇ ਨਾ ਕਿਤੇ ਜਾ ਕੇ ਉਹ ਜਿਹੜੀਆਂ ਨੜਿਨਵੇਂ ਪਰਸੈਂਟ ਚੀਜ਼ਾਂ ਉਹ ਤਕਰੀਬਨ ਉਹ ਤਕਰੀਬਨ ਉਹ ਗਲਤ ਹੋਣੀ ਆ, ਕਿਉਂਕਿ ਉਹਨਾਂ ਨੂੰ ਆਪ ਖੁਦ ਗਿਆਨ ਨਹੀਂ ਹੁੰਦਾ। ਤੁਸੀਂ ਦੇਖਿਆ ਹੋਊਗਾ ਜਿਹੜੇ ਲੋਕ ਆਪਣੇ ਆਪ ਤੋਂ ਪੀਰਾਂ ਦਾ ਚਿਰਾਗ ਲਾਉਣ ਲੱਗ ਜਾਂਦੇ ਆ, ਹੈ ਨਾ, ਜਾਂ ਦੇਵੀ ਦੇਵਤੇ ਦਾ ਚਿਰਾਗ ਲਾਉਣ ਲੱਗ ਜਾਂਦੇ ਆ, ਤਾਂ ਪਚਾਨਵੇਂ ਪਰਸੈਂਟ ਉਹਨਾਂ ਘਰ ਦੇ ਵਿੱਚ ਸਮਝ ਲਓ ਤੁਸੀਂ ਵੀ ਸਾਰਾ ਕੰਮ ਪੁੱਠਾ ਹੋ ਜਾਂਦਾ, ਘਰ ਦੇ ਵਿੱਚ ਕਲੇਸ਼ ਰਹਿਣਾ ਸ਼ੁਰੂ ਹੋ ਜਾਂਦਾ, ਠੀਕ ਹੈ, ਘਰ 'ਚ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਆ, ਹੈ ਨਾ। ਇਹ ਮਤਲਬ ਪੁੱਠੇ ਪੁੱਠੇ ਕੰਮ ਹੋਣੇ ਸ਼ੁਰੂ ਹੋ ਜਾਂਦੇ ਆ ਜਿਹੜੇ ਬੰਦੇ ਆਪਣੇ ਆਪ ਤੋਂ ਲਾਉਂਦੇ ਆ, ਠੀਕ ਆ, ਬਿਨਾਂ ਸਰਕਾਰਾਂ ਦੀ ਮਨਜ਼ੂਰੀ ਤੋਂ ਲਾਉਂਦੇ ਆ, ਠੀਕ ਹੈ। ਕਿਉਂਕਿ ਹਰ ਇਹਨਾਂ ਦੀ ਚਿਰਾਗ ਬੱਤੀ ਦੇ ਵਿੱਚ ਬਹੁਤ ਤਰ੍ਹਾਂ ਦੇ ਨਿਯਮ ਨੇ, ਹੈ ਨਾ, ਬਹੁਤ ਤਰ੍ਹਾਂ ਦੀ ਸੁੱਚਮ ਹੈ, ਬੰਦਾ ਨਹੀਂ ਕਰ ਪਾਉਂਦਾ ਹੈਗਾ, ਹੈ ਨਾ। ਤਾਂ ਹੁਣ ਉਹਨਾਂ ਨੇ ਕਰੀ ਆ ਉਸ ਅੱਲਾਹ ਤਾਲਾ ਦੀ ਇਬਾਦਤ, ਹੈ ਨਾ। ਉਹ ਚੱਲੇ ਨੇ ਪੱਕੇ ਆਪਣੇ ਅਸੂਲਾਂ ਦੇ ਉੱਪਰ, ਹੈ ਨਾ, ਲੋਕਾਂ ਨੂੰ ਹੱਕ ਸੱਚ ਦਾ ਰਾਹ ਦਿਖਾਇਆ। ਪਰ ਆਪਾਂ ਚਿਰਾਗ ਲਾ ਕੇ ਉਹਨਾਂ ਦਾ ਆਪਣੇ ਆਪ ਤੋਂ ਆਪਾਂ ਕਰਦੇ ਹਾਂ ਆਪਣੀ ਮਨਮਰਜ਼ੀਆਂ, ਹੈ ਨਾ। ਫਿਰ ਆਪਾਂ ਸਰਕਾਰਾਂ ਦੇ ਚਿੱਲੇ ਕੱਢਾਂਗੇ, ਹੈ ਨਾ, ਕਿਸੇ ਦੇ ਦੱਸੇ ਵੇ ਫਿਰ ਲੋਕ ਬੰਦਾ ਕੋਈ ਨਾ ਕੋਈ ਦੱਸ ਦਿੰਦਾ ਆਪਾਂ ਨੂੰ, ਹੈ ਨਾ, ਉਵੇਂ ਦੇ ਆਪਾਂ ਫਿਰ ਉਹਨਾਂ ਦੇ ਲੂਫੇ ਦੇਣ ਲੱਗ ਜਾਂਦੇ ਹਾਂ, ਹੈ ਨਾ। ਤਾਂ ਫਿਰ ਜੋ ਚੀਜ਼ ਮਤਲਬ ਉਹਨਾਂ ਦੇ ਨਿਯਮ ਦੇ ਵਿੱਚ ਹੈ ਨਹੀਂ, ਆਪਾਂ ਉਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ, ਜਿਹਦੇ ਕਾਰਨ ਸਰਕਾਰ ਰਹਿਮਤ ਦੀ ਬਜਾਏ ਆਪਾਂ ਨੂੰ, ਹੈ ਨਾ, ਘਰ ਦੇ ਵਿੱਚ ਮੰਨ ਲਓ ਤੁਸੀਂ ਵੀ ਆਪਣਾ ਨਾਸ਼ ਹੋਣਾ ਸ਼ੁਰੂ ਹੋ ਜਾਂਦਾ, ਹੈ ਨਾ। ਕਿਤੇ ਨਾ ਕਿਤੇ ਉਹ ਇਹ ਚੀਜ਼ਾਂ ਬੰਦੇ ਨਾਲ ਹੋਣੀ ਵੀ ਚਾਹੀਦੀਆਂ, ਕਿਉਂਕਿ ਉਹਨੂੰ ਅਕਲ ਵੀ ਜ਼ਿਆਦਾ ਆਉਂਦੀ ਜਦ ਉਹਦੇ ਠੋਕਰ ਵੱਜਦੀ ਹੈ, ਹੈ ਨਾ। ਤਾਂ ਮਤਲਬ ਵੀ ਆਪਣੇ ਆਪ ਤੋਂ ਕਦੇ ਵੀ ਇਹਨਾਂ ਚੀਜ਼ਾਂ ਨਾਲ ਕਦੇ ਪੰਗਾ ਨਾ ਲਓ, ਕਿਉਂਕਿ ਇਹਨਾਂ ਚੀਜ਼ਾਂ ਨਾਲ ਪੰਗਾ ਲਿਆ ਵਾ ਬਹੁਤ ਮਹਿੰਗਾ ਪੈਂਦਾ, ਠੀਕ ਹੈ। ਤੁਹਾਡੀ ਸ਼ਰਧਾ ਹੈਗੀ, ਤੁਸੀਂ ਚਿਰਾਗ ਲਾਉਣਾ ਚਾਹੁੰਦੇ ਹੋ, ਮੈਂ ਪਹਿਲਾਂ ਹੀ ਦੱਸਿਆ ਵੀ ਤੁਸੀਂ ਪਹਿਲਾਂ ਆਪਣੇ ਦਿਲ ਦੇ ਵਿੱਚ ਇਸ਼ਕ ਜਗਾਓ, ਉਹਨਾਂ ਦੇ ਅਸੂਲਾਂ ਦੇ ਉੱਪਰ ਕਾਇਮ ਰਹੋ, ਹੈ ਨਾ। ਸਿੱਧੀ ਸਾਦੀ ਜ਼ਿੰਦਗੀ ਪਰਮਾਤਮਾ ਰੂਪੀ ਉਹਨਾਂ ਨੂੰ ਮੰਨ ਕੇ ਉਹਨਾਂ ਦਾ ਨਾਮ ਸਿਮਰੋ, ਹੈ ਨਾ। ਜਦੋਂ ਤੁਹਾਡੀ ਪ੍ਰੀਤ ਉਹਨਾਂ ਨਾਲ ਡੂੰਘੀ ਪੈ ਜਾਏਗੀ, ਤੁਸੀਂ ਸਰਕਾਰ ਤੋਂ ਉਹਨਾਂ ਦੀ ਇਜਾਜ਼ਤ ਲੈ ਕੇ ਉਹਨਾਂ ਦੀ, ਹੈ ਨਾ, ਕਿਤੇ ਨਾ ਕਿਤੇ ਸਰਕਾਰ ਦਿਖਾਉਣਗੇ ਤਾਂ ਤੁਸੀਂ ਚਿਰਾਗ ਲਾ ਸਕਦੇ ਹੋ, ਹੈ ਨਾ।
ਤਾਂ ਚਿਰਾਗ ਵੀ ਉਦੋਂ ਲਾਉਣਾ ਵੀ ਇਹ ਸੋਚਣਾ ਪਹਿਲਾਂ ਵੀ ਅੱਜ ਮੈਂ ਕਰ ਰਿਹਾ, ਕਿਆ ਮੇਰੀ ਆਉਣ ਵਾਲੀ ਪੀੜ੍ਹੀ ਅੱਗੇ ਕੋਈ ਕਰਨ ਵਾਲਾ ਹੈਗਾ, ਹੈ ਨਾ? ਕਿਉਂਕਿ ਅੱਗੇ ਨਹੀਂ ਕਰੇਗਾ ਕੋਈ, ਇਹ ਲੀਡ ਆ, ਲੀਡ ਚੱਲ ਜਾਣੀ, ਹੈ ਨਾ? ਤਾਂ ਫਿਰ ਅੱਗੇ ਕੋਈ ਜਦੋਂ ਕਰਨ ਵਾਲਾ ਨਹੀਂ ਹੋਊਗਾ ਨਾ, ਫਿਰ ਕਿਤੇ ਨਾ ਕਿਤੇ ਜਾ ਕੇ ਉਹਨੂੰ ਵੀ ਔਖਾ ਹੋਣਾ, ਹੈ ਨਾ? ਉਹ ਨਹੀਂ ਕਰੇਗਾ ਤਾਂ ਉਹ ਵੀ ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਬੰਦਾ ਉਲਝਦਾ ਰਹੇਗਾ ਆਪਣੇ, ਹੈ ਨਾ? ਤਾਂ ਵੀ ਤੁਸੀਂ ਇਹ ਦੇਖਣਾ ਵੀ ਪਹਿਲਾਂ ਕੋਈ ਅੱਗੇ ਆਪਣਾ ਕਰਨ ਵਾਲਾ ਹੈਗਾ, ਹੈ ਨਾ? ਅਤੇ ਇਹ ਚੀਜ਼ ਸੋਚ ਕੇ ਤੁਸੀਂ ਮਤਲਬ ਘਰ ਦੇ ਵਿੱਚ ਆਪਣੇ ਚਿਰਾਗ ਮਤਲਬ ਸੋਚਣਾ ਇਸ ਬਾਰੇ ਤੁਸੀਂ ਬਸ, ਹੈ ਨਾ? ਅਤੇ ਉਸ ਤੋਂ ਬਾਅਦ ਹੁਣ ਜਦੋਂ ਆਪਣੇ ਕੋਈ ਕਰਨ ਵਾਲੇ ਨਹੀਂ ਹੈਗਾ, ਅੱਗੇ ਪੜ੍ਹੀ ਲਿਖੀ ਜਨਰੇਸ਼ਨ ਆ, ਕੁਛ ਨਹੀਂ ਕਰਨਾ ਚਾਹੁੰਦੇ ਇਹਨਾਂ ਬਾਰੇ, ਹੈ ਨਾ? ਤਾਂ ਕਦੇ ਵੀ ਆਪਣੇ ਆਪ 'ਤੇ ਪੰਗਾ ਨਾ ਲਓ। ਤੁਹਾਡੀ ਸ਼ਰਧਾ, ਹੈ ਨਾ? ਕਿਤੇ ਵੀ ਨੇੜੇ ਤੇੜੇ ਸਰਕਾਰ ਦੀ ਕਿਤੇ ਰੋਜ਼ਾ ਬਣਿਆ ਹੁੰਦਾ, ਉੱਥੇ ਦੁਆ ਸਲਾਮ ਕਰਕੇ ਆਓ ਆਪਣਾ, ਉੱਥੇ ਵੱਧ ਤੋਂ ਵੱਧ ਨਿਆਜ਼ ਚੜ੍ਹਾ ਕੇ ਮੱਥਾ ਟੇਕ ਕੇ ਆਓ, ਹੈ ਨਾ? ਉੱਥੇ ਚਿਰਾਗ ਲੱਗਿਆ ਵਾ, ਉੱਥੇ ਤੇਲ ਪਾਇਆ ਆਓ, ਹੈ ਨਾ? ਉਹ ਵੀ ਇੱਕ ਚਿਰਾਗ ਲਾਉਣ ਦੇ ਬਰਾਬਰ ਆ, ਹੈ ਨਾ? ਤਾਂ ਮਤਲਬ ਐਸੀ ਕੋਈ ਲੀਡ ਨਾ ਛੇੜੋ ਜਿਹੜੀ ਤੁਹਾਡੇ ਅੱਗੇ ਕੋਈ ਉਹਨੂੰ ਪੁਗਾ ਨਾ ਸਕੇ, ਠੀਕ ਹੈ? ਕਿਉਂਕਿ ਇੱਕ ਵਾਰ ਲੀਡ ਚੱਲ ਗਈ ਤਾਂ ਫਿਰ ਇਹ ਲੀਡ ਅੱਗੇ ਅੱਗੇ ਤੋਂ ਅੱਗੇ ਨਿਭਾਉਣੀ ਪੈਂਦੀ ਹੈ, ਠੀਕ ਹੈ ਨਾ? ਤਾਂ ਦੂਜਾ ਨੰਬਰ, ਹੁਣ ਸਰਕਾਰਾਂ ਦੇ ਚਿਰਾਗ ਫਿਰ ਲੱਗਦੇ ਕਿਵੇਂ ਨੇ? ਸਰਕਾਰਾਂ ਦੇ ਚਿਰਾਗ ਹਮੇਸ਼ਾ ਦੋ ਤਰੀਕਿਆਂ ਦੇ ਵਿੱਚ ਘਰ ਦੇ ਵਿੱਚ ਆਉਂਦੇ ਨੇ ਆਪਣੇ। ਉਹ ਕਿਵੇਂ? ਜਾਂ ਤਾਂ ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਅੱਜ ਚਿਰਾਗ ਸ਼ੁਰੂ ਕਰ ਲਿਆ ਸਰਕਾਰ ਦੀ ਮਨਜ਼ੂਰੀ ਲੈ ਕੇ, ਠੀਕ ਹੈ? ਸਰਕਾਰ ਦੀ ਮਨਜ਼ੂਰੀ ਨਾਲ ਤੁਸੀਂ ਚਿਰਾਗ ਸ਼ੁਰੂ ਕਰਿਆ, ਤੁਹਾਡੇ ਘਰ ਦੇ ਵਿੱਚ ਰਹਿਮਤ ਵਰਸਣ ਲੱਗ ਗਈ, ਸਰਕਾਰ ਦਾ ਪਹਿਰਾ ਹੋ ਗਿਆ, ਸਭ ਕੁਛ ਵਧੀਆ ਹੋ ਗਿਆ, ਹੈ ਨਾ? ਤਾਂ ਉਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਚਲੇ ਜਾਂਦਾ, ਠੀਕ ਹੈ? ਹੁਣ ਮੰਨ ਲਓ ਤੁਹਾਡੀ ਪੰਜਵੀਂ ਛੇਵੀਂ ਪੀੜ੍ਹੀ ਨੇ ਜਾ ਕੇ ਚਿਰਾਗ ਛੱਡਤਾ, ਠੀਕ ਹੈ? ਉਹਨੂੰ ਬਾਅਦ ਵਿੱਚ ਦਿੱਕਤ ਆਉਣੀ ਸ਼ੁਰੂ ਹੋ ਗਈ, ਠੀਕ ਹੈ? ਚਲੋ ਕਿਸੇ ਕੋਲ ਗਿਆ, ਉੱਥੋਂ ਪਤਾ ਲੱਗਿਆ ਵੀ ਤੁਹਾਡੇ ਘਰ ਦੇ ਵਿੱਚ ਪਹਿਲਾਂ ਅੱਜ ਤੋਂ ਚਾਰ ਪੰਜ ਪੀੜ੍ਹੀ ਪਹਿਲਾਂ ਭਾਈ ਚਿਰਾਗ ਲਾਉਂਦੇ ਸੀਗੇ ਗੌਸ ਪਾਕ ਸਰਕਾਰ ਦਾ, ਠੀਕ ਹੈ? ਤਾਂ ਤੁਹਾਨੂੰ ਉਹ ਲਾਉਣਾ ਪੈਣਾ, ਠੀਕ ਹੈ? ਜਿਨ੍ਹਾਂ ਦਾ ਇੱਦਾਂ ਚਿਰਾਗ ਨਿਕਲਿਆ ਆਉਂਦਾ, ਠੀਕ ਹੈ, ਉਹਨਾਂ ਨੂੰ ਉਹ ਚੀਜ਼ਾਂ ਕਰਨੀਆਂ ਪੈਂਦੀਆਂ, ਕਿਉਂਕਿ ਉਹ ਲੀਡ ਹੈ, ਲੀਡ ਪਿੱਛੋਂ ਲੱਗੀ ਵੀ ਹੈ, ਠੀਕ ਹੈ? ਤਾਂ ਉਹ ਲੀਡ ਉਹਨਾਂ ਨੂੰ ਨਿਭਾਉਣੀ ਪਊਗੀ, ਠੀਕ ਹੈ? ਜਾਂ ਫਿਰ ਚਿਰਾਗ ਕਿੱਥੇ ਲੱਗਦਾ? ਜਾਂ ਫਿਰ ਆਪਣੇ ਆਪ ਤੋਂ ਸਰਕਾਰ ਨੇ, ਹੈ ਨਾ, ਆਪਣੇ ਸੁਪਨੇ ਦੇ ਵਿੱਚ ਆ ਕੇ, ਠੀਕ ਹੈ ਨਾ, ਜਾਂ ਸਾਕਸ਼ਾਤ ਸਾਹਮਣੇ ਹੋ ਕੇ ਕਿਹਾ ਹੋਵੇ ਕਿ ਆਪਣੇ ਘਰ ਦੇ ਵਿੱਚ ਸਾਡੇ ਨਾਮ ਦਾ ਚਿਰਾਗ ਰੌਸ਼ਨ ਕਰ, ਠੀਕ ਹੈ ਨਾ, ਉਸ ਅੱਲਾਹ ਤਾਲਾ ਦੀ ਬੰਦਗੀ ਕਰ, ਠੀਕ ਹੈ। ਮਤਲਬ ਸਰਕਾਰ ਨੇ ਬੰਦੇ ਨੂੰ ਆਪ ਚੁਣਿਆ ਹੋਵੇ, ਠੀਕ ਹੈ ਨਾ। ਸਰਕਾਰਾਂ ਕਈ ਜਗ੍ਹਾ ਬੰਦਿਆਂ ਨੂੰ ਆਪ ਚੁਣਦੀਆਂ ਨੇ, ਕਿਉਂਕਿ ਕੁਛ ਨਾ ਕੁਛ ਸਰਕਾਰਾਂ ਦੇ ਮਕਸਦ ਹੁੰਦੇ ਆ ਕਿ ਜੋ ਆਪਣੇ ਤੋਂ ਪੂਰੇ ਕਰਵਾਉਣੇ ਹੁੰਦੇ ਆ ਉਹਨਾਂ ਨੇ, ਹੈ ਨਾ। ਬੰਦੇ ਨੂੰ ਰੱਬ ਦੇ ਰਾਹ ਨਾਲ ਜੋੜਨਾ ਹੁੰਦਾ। ਮੰਨ ਲਓ ਜਿੱਥੇ ਸਰਕਾਰਾਂ ਨੇ ਖੁਦ ਮੰਗੇ ਆ, ਉੱਥੇ ਚਿਰਾਗ ਲਾਉਣਾ ਕੋਈ ਗਲਤ ਨਹੀਂ ਹੈਗਾ, ਠੀਕ ਹੈ ਨਾ। ਪਰ ਜਿਹੜੀਆਂ ਚੀਜ਼ਾਂ ਅਸੀਂ ਆਪਣੇ ਆਪ ਕਰ ਲੈਂਦੇ ਹਾਂ, ਉਹ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ।
ਕੁਛ ਪਰਸੈਂਟ ਸਹੀ ਵੀ ਹੁੰਦੀਆਂ, ਪਰ ਜ਼ਿਆਦਾਤਰ ਇਹ ਚੀਜ਼ਾਂ ਗਲਤ ਸਾਬਤ ਹੋ ਜਾਂਦੀਆਂ, ਠੀਕ ਹੈ ਨਾ। ਅਤੇ ਤੁਸੀਂ ਖੁਦ ਦੇਖ ਲਓ, ਜੇ ਤੁਹਾਡੇ ਘਰ ਦੇ ਵਿੱਚ ਚਿਰਾਗ ਅੱਜ ਦੇ ਸਮੇਂ 'ਚ ਲੱਗ ਰਹੇ ਆ, ਠੀਕ ਹੈ, ਜਿੱਥੇ ਮਨਜ਼ੂਰੀ ਨਾਲ ਚਿਰਾਗ ਲੱਗੇ ਹੋਣਗੇ ਉਸ ਘਰ 'ਚ ਹਮੇਸ਼ਾ ਰਹਿਮਤ ਬਰਸੇਗੀ ਬਰਸੇਗੀ, ਠੀਕ ਹੈ। ਸਰਕਾਰ ਕਦੇ ਉਹਨਾਂ ਨੂੰ ਗਲਤ ਰਾਹ 'ਤੇ ਨਹੀਂ ਜਾਣ ਦੇਣਗੇ, ਸਰਕਾਰ ਉਹਨੂੰ ਹਮੇਸ਼ਾ ਸਹੀ ਰਾਹ ਦੇ ਉੱਪਰ ਲਾ ਕੇ ਰੱਖਣਗੇ, ਠੀਕ ਹੈ। ਉਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੋਏਗੀ, ਮਹਾਰਾਜ ਉਹਨੂੰ ਸਾਰੇ ਪਾਸੇ ਨੂੰ ਹੈ ਨਾ ਵਧੀਆ ਰੱਖਦੇ ਨੇ। ਪਰ ਕਿਤੇ ਨਾ ਕਿਤੇ ਜਿਹੜੇ ਬੰਦੇ ਨੇ ਆਪ ਛੇੜਖਾਨੀਆਂ ਕਰੀ ਹੁੰਦੀਆਂ, ਆਪਣੇ ਪੰਗੇ ਲਏ ਹੁੰਦੇ, ਉਹਨਾਂ ਦੇ ਘਰ ਦੇ ਵਿੱਚ ਹੈ ਨਾ ਕਲੇਸ਼, ਠੀਕ ਹੈ, ਲੜਾਈ, ਬਿਮਾਰੀ, ਅੱਛਾ ਜੀ, ਅੱਗੇ ਨੂੰ ਕਿਸੇ ਬੱਚੇ ਦਾ ਨਾ ਹੋਣਾ, ਹੈ ਨਾ, ਘਰ ਦੇ ਵਿੱਚ ਸੰਤਾਨ ਦਾ ਨਾ ਹੋਣਾ, ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਬੰਦੇ ਨੂੰ ਅੱਗੇ ਜਾ ਕੇ ਇਹ ਦਿੱਕਤਾਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਮੇਰੀ ਤੁਹਾਨੂੰ ਇਹੀ ਸਲਾਹ ਕਿ ਆਪਣੇ ਆਪ ਪੰਗਾ ਕਦੇ ਨਾ ਲਓ, ਚਿਰਾਗ ਲਾਉਣਾ ਅਗਰ ਤੁਹਾਡੀ ਸ਼ਰਧਾ, ਸਰਕਾਰਾਂ ਦੀ ਮਨਜ਼ੂਰੀ ਲਓ, ਇਹਨਾਂ ਦੇ ਜੀਵਨ ਬਾਰੇ ਜਾਣੋ ਪਹਿਲਾਂ, ਠੀਕ ਹੈ। ਬਾਬਿਆਂ ਕੋਲ ਜਾ ਜਾ ਕੇ ਜੀਵਨ ਨਾ ਜਾਣੋ ਇਹਨਾਂ ਦਾ, ਠੀਕ ਹੈ। ਆਪਣੇ ਆਪ 'ਤੇ ਇਹਨਾਂ ਦਾ ਜੀਵਨ ਬਹੁਤ ਕਿਤਾਬਾਂ ਦੇ ਵਿੱਚ ਲਿਖ ਰੱਖਿਆ, ਇਹਨਾਂ ਦੀ ਬਹੁਤ ਕਿਤਾਬਾਂ ਨੇ, ਸਰਕਾਰਾਂ ਦੀਆਂ ਸੀਰਤਾਂ ਲਿਖ ਰੱਖੀਆਂ ਨੇ, ਠੀਕ ਹੈ। ਉਹ ਪੜ੍ਹਿਆ ਕਰੋ, ਠੀਕ ਹੈ, ਤਾਂ ਜੋ ਤੁਹਾਨੂੰ ਇਹਨਾਂ ਬਾਰੇ ਪਤਾ ਲੱਗੇ ਵੀ ਸਰਕਾਰ ਇਹ ਕਿਸ ਮੁਕਾਮ ਦੇ ਮਾਲਕ ਨੇ, ਠੀਕ ਹੈ, ਕਿਆ ਹਸਤੀ ਨੇ ਇਹ, ਠੀਕ ਹੈ। ਇਹਨਾਂ ਨੇ ਆਪਣੇ ਜੀਵਨ 'ਚ ਕਿਆ ਕਰਿਆ, ਅਗਰ ਲੋਕਾਂ ਦਾ ਭਲਾ ਕਰਿਆ ਉਹ ਅੱਲਾ ਪਾਕ ਨੂੰ ਦੁਆ ਕਰਕੇ ਕਰਿਆ ਜਾਂ ਢਾਲੇ ਦਵਾ ਕੇ ਕਰਿਆ ਜਾਂ ਟੂਣੇ ਟੱਪੇ ਕਰਕੇ ਕਰਿਆ, ਠੀਕ ਹੈ ਨਾ। ਤਾਂ ਇਹਨਾਂ ਚੀਜ਼ਾਂ ਬਾਰੇ ਤੁਹਾਨੂੰ ਪਤਾ ਲੱਗੇਗਾ, ਠੀਕ ਹੈ ਨਾ। ਸਰਕਾਰਾਂ ਦੇ ਕੋਈ ਲੂਫੇ ਨਹੀਂ ਹੁੰਦੇ, ਇਹਨਾਂ ਦੇ ਕੋਈ ਢਾਲੇ ਨਹੀਂ ਹੁੰਦੇ, ਇਹਨਾਂ ਦੇ ਕੋਈ ਟੂਣੇ ਨਹੀਂ ਹੁੰਦੇ, ਠੀਕ ਆ। ਇਹਨਾਂ ਦੀ ਸਿਰਫ ਇੱਕ ਦੁਆ ਹੁੰਦੀ, ਅਗਰ ਤੁਸੀਂ ਦਿਲ ਤੋਂ ਕਿਸੇ ਦੇ ਹੱਕ 'ਚ ਦੁਆ ਕਰਦੇ ਹੋ, ਦੁਆ ਕਬੂਲ ਹੁੰਦੀ ਹੈ, ਠੀਕ ਹੈ ਨਾ। ਅਤੇ ਆਪਣੀ ਸ਼ਰਧਾ ਮੁਤਾਬਕ ਆਪਾਂ ਸਰਕਾਰ ਦਾ ਜਿਵੇਂ ਮਰਜ਼ੀ ਕੋਈ ਵੀ ਚੀਜ਼ ਦਾ ਮੱਥਾ ਟੇਕ ਸਕਦੇ ਹਾਂ, ਠੀਕ ਹੈ ਨਾ। ਸਰਕਾਰ ਕੋਈ ਕੁਛ ਨਹੀਂ ਮੰਗਦੇ ਹੈਗੇ। ਤਾਂ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਸਮਝ ਆ ਗਈ ਹੋਊਗੀ, ਠੀਕ ਹੈ। ਅਤੇ ਬਾਕੀ ਉਮੀਦ ਕਰਦਾ ਕਿ ਤੁਹਾਨੂੰ ਇਹ ਜਿਹੜੀ ਗੱਲ ਹੈ ਹੈ ਨਾ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹਨੂੰ ਸਮਝੋ ਅਤੇ ਇਸ 'ਤੇ ਅਮਲ ਕਰੋ, ਹੈ ਨਾ। ਜੈ ਪੀਰਾਂ ਦੀ।